ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਅੱਜ ਖੜੇ ਆ ਘੱਗਰ ਦੇ ਪੁਲ ਤੇ, ਮੂਨਕ ਵਾਲੇ ਤੇ, ਟੋਹਾਣਾ ਮੂਨਕ ਰੋਡ ਤੇ। ਤੁਸੀਂ ਦੇਖ ਸਕਦੇ ਹੋ ਨਵੀਂ ਅਪਡੇਟ ਘੱਗਰ ਦਾ ਪਾਣੀ। ਘੱਗਰ ਦਾ ਪਾਣੀ ਕੱਲ੍ਹ ਨਾਲੋਂ ਬਹੁਤ ਵੱਧ ਚੁੱਕਾ ਹੈ ਜੀ। ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ। ਇਸ ਪਾਸੇ ਮੂਨਕ ਆ ਤੇ ਇਸ ਪਾਸੇ ਟੋਹਾਣਾ ਪੈ ਗਿਆ। ਲੋਕ ਲੱਗੇ ਹੋਏ ਨੇ ਜੇਸੀਬੀਆਂ ਨਾਲ ਨੱਕੇ ਪੱਕੇ ਕਰਨ, ਮਿੱਟੀ ਲਾਣ। ਪਹਿਲਾਂ ਨਾਲੋਂ ਪਾਣੀ ਦਾ ਵਹਾਅ ਬਹੁਤ ਵੱਧ ਗਿਆ ਹੈ। ਮਾਲਕ ਭਲੀ ਰੱਖੇ, ਸੁੱਖ ਰੱਖੇ, ਸਭ ਦਾ ਭਲੀ ਕਰੇ ਬਾਈ ਜੀ।